ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸਾਡੇ ਨਾਲ punjabi ਗਾਇਕ Kaka ਜੀ ਮੌਜੂਦ ਨੇ ਇੱਥੇ। ਸ਼- ਅ, ਫਿਲਮ ਦੇਖਣੇ ਆਏ ਹੋ ਸ਼ਾਇਰੀ। ਗੱਲ ਆਪਾਂ ਜਦ ਕਰਦੇ ਹਾਂ ਲਫ਼ਜ਼ਾਂ ਦੀ ਗੱਲ ਕਰਦੇ ਨੇ, ਅ, ਪਹਿਲੇ ਜੇ ਲਫ਼ਜ਼ ਹੁੰਦੇ ਸੀਗੇ ਬਹੁਤ ਹੀ ਅ, ਇਸ ਤਰ੍ਹਾਂ ਦੇ ਹੁੰਦੇ ਸੀਗੇ ਕਿ ਇਹਤਰਾਮ ਹੁੰਦੇ ਸੀ, ਸ਼ਾਂਤੀ ਹੁੰਦੀ ਸੀਗੀ, ਇੱਕ ਇੱਕ ਦੌਰ ਹੁੰਦਾ ਸੀ, ਉਹ ਗਾਣੇ ਅੱਜ ਵੀ ਗੁਣਗੁਣਾਏ ਜਾਂਦੇ ਨੇ। ਲੇਕਿਨ ਹੁਣ ਜਦ ਆਪਾਂ ਬੀਟ ਦੀ ਅੱਜ ਦੀ ਗੱਲ ਕਰਦੇ ਨੇ, ਹੁਣ ਅੱਜ ਕੱਲ੍ਹ ਦੇ ਗਾਣੇ ਜਿੰਨੀ ਜਲਦੀ ਆਉਂਦੇ ਉਨੀ ਜਲਦੀ ਜੇ ਹੈ ਭੁੱਲ ਵੀ ਜਾਂਦੇ ਨੇ ਲੋਕੀ।
ਮੈਂ ਮੈਨੂੰ ਵੀ ਮੈਂ ਜਦੋਂ ਵੀ ਲਿਖਣ ਦੀ ਕੋਸ਼ਿਸ਼ ਕਰਦਾ ਤਾਂ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਤੁਸੀਂ ਕਹਿੰਦੇ ਹੋ ਥੋੜ੍ਹੀ ਦੇਰ ਚੱਲਦੇ ਨੇ ਨਾ ਗਾਣੇ, ਉਹ ਥੋੜ੍ਹੀ ਦੇਰ ਚੱਲਣ ਦਾ ਉਹਨਾਂ ਦਾ ਰੀਜ਼ਨਸ ਇਹੀ ਨੇ ਕਿ ਉਹਨਾਂ ਦੇ ਵਿੱਚ ਨਾ ਜੋ ਸਮੇਂ ਦਾ ਮਟੀਰੀਅਲ ਚੱਲ ਰਿਹਾ, ਜੋ ਸਮੇਂ ਦੇ ਮਟੀਰੀਅਲ ਦਾ ਟਰੈਂਡ ਹੈ, ਉਹਨੂੰ ਬਹੁਤ ਫੋਲੋ ਕਰਦੇ ਨੇ ਕਈ ਰਾਈਟਰਸ। ਕਿ ਅੱਜ ਕਿਸੇ ਗੱਡੀ ਦਾ ਟਰੈਂਡ ਹੈ, ਕੱਲ੍ਹ ਨੂੰ ਉਹਦਾ ਨਹੀਂ ਰਹੂਗਾ ਸ਼ਾਇਦ, ਅਤੇ ਅੱਜ ਕਿਸੇ ਬ੍ਰੈਂਡ ਦਾ ਟਰੈਂਡ ਹੈ ਕੋਈ, ਹੈ ਨਾ, ਕਿਵੇਂ ਕਈ ਬ੍ਰੈਂਡ ਦਾ ਨਾਮ ਹੁੰਦਾ। ਬੁਰੇ ਮੈਂ ਉਹਨਾਂ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ ਕਿ ਉਹ ਇਸ ਤਰ੍ਹਾਂ ਕਰਦੇ ਨੇ, ਹਰ ਇੱਕ ਦਾ ਆਪਣਾ ਤਰੀਕਾ ਹੁੰਦਾ। ਮੇਰਾ ਤਰੀਕਾ ਇਹ, ਮੈਂ ਚਾਹੁੰਦਾ ਹੁੰਦਾ ਕਿ ਮੇਰੇ ਗਾਣੇ ਦੇ ਵਿੱਚ ਮਟੀਰੀਅਲ ਦਾ ਜ਼ਿਕਰ ਘੱਟ ਤੋਂ ਘੱਟ ਹੋਵੇ, ਗੱਡੀ ਦਾ ਜਾਂ ਘੜੀ ਦਾ ਜਾਂ ਫਿਰ ਕੋਈ ਕਮਰਸ਼ੀਅਲ ਬ੍ਰੈਂਡ ਜਿਹੜੇ ਆਪਣੇ ਕੱਪੜਿਆਂ ਦੇ ਹੋ ਗਏ, ਤਾਂ ਕਿ ਉਹ ਜਦੋਂ ਇਹ ਚੀਜ਼ਾਂ ਨਹੀਂ ਪਾਉਂਦੇ ਤਾਂ ਰਾਈਟਰ ਦੇ ਹੱਥ 'ਚ ਬਚਦੀਆਂ ਉਹ ਚੀਜ਼ਾਂ ਨੇ ਜਿਹੜੀਆਂ ਨਿਰੇ ਇਮੋਸ਼ਨਸ ਨੇ, ਸਿਰਫ ਜਜ਼ਬਾਤ ਬਚ ਜਾਂਦੇ ਨੇ। ਤਾਂ ਜਜ਼ਬਾਤ ਸਦਾਬਹਾਰ ਹੀ ਹੁੰਦੇ ਨੇ। ਜੇ ਜੇ ਮੈਂ ਲਿਖਿਆ ਕਿ ਦੱਸ ਕੀ ਕਰਾਂ ਤੇਰੇ 'ਤੇ ਮਰਾਂ ਕਹਿਣ ਤੋਂ ਡਰਾਂ, ਤਾਂ ਇਹਦੇ ਵਿੱਚ ਨਾ ਕਿਸੇ ਬਾਈਕ ਦੀ ਗੱਲ ਆ, ਨਾ ਕਿਸੇ ਗੱਡੀ ਦੀ ਗੱਲ ਆ, ਨਾ ਨਾ ਕਿਸੇ ਫੋਨ ਦੀ ਗੱਲ ਆ, ਹੈ ਨਾ। ਇਹ ਇਮੋਸ਼ਨ ਨੇ। ਇਮੋਸ਼ਨ ਇਹ ਇਹ ਨਹੀਂ ਹੈਗਾ ਕਿ ਅੱਜ ਤੋਂ ਪੰਜਾਹ ਸਾਲ ਬਾਅਦ, ਸੌ ਸਾਲ ਬਾਅਦ ਇੱਕ ਬੰਦਾ ਆਪਣੇ ਦਿਲ ਦੀ ਗੱਲ ਕਿਸੇ ਨੂੰ ਕਹਿਣ ਤੋਂ ਸੰਗਣ ਸ਼ਰਮਾਉਣ ਤੋਂ ਹਟ ਹਟ ਜਾਊਗਾ, ਉਹ ਉਵੇਂ ਹੀ ਰਹਿਣਗੇ। ਤਾਂ ਇਹਨਾਂ ਗਾਣਿਆਂ ਦੀ ਉਮਰ ਵੱਧ ਹੁੰਦੀ ਹੈ। ਅਤੇ ਜੇ ਕੋਈ ਇੱਕ ਅੱਧਾ ਗਾਣਾ ਸ਼ਾਇਦ ਮੈਂ ਕੋਈ ਕਰਿਆ ਵੀ ਹੋਵੇ, ਤੇਰੇ ਸਾਈਕਲ ਪਿੱਛੇ ਪਿੱਛੇ ਹੌਲੀ ਹੌਲੀ ਆਉਂਦੀ ਹੈ ਕਾਲੀ ਕਾਲੀ ਕਾਰ ਕਾਲੇ ਕਾਲੇ ਸ਼ੀਸ਼ੇ, ਇਹ ਚੀਜ਼ ਸ਼ੋਰਟ ਟਰਮ ਹੁੰਦੀ ਹੈ। ਮੈਂ ਐਕਸਪੈਰੀਮੈਂਟ ਕਰਦਾ ਰਹਿੰਦਾ, ਇਹ ਮੈਂ ਤਾਂ ਕਰਦਾ। ਅਤੇ ਜਿਹੜੀਆਂ ਇਹ ਚੀਜ਼ਾਂ ਨੇ, ਇਹ ਜੇ ਜਿੰਨਾ ਟਾਈਮ ਉਹਦਾ ਟਰੈਂਡ ਹੈ ਉਨਾ ਟਾਈਮ ਚੱਲਦਾ, ਫਿਰ ਉਹ ਖਤਮ ਹੋ ਜਾਂਦਾ।
ਤੁਸੀਂ ਇਹ ਮੰਨਦੇ ਹੋ ਵੈਸੇ ਜੇ ਗਾਇਕ ਜਿਹਨਾਂ ਬ੍ਰਾਂਡਸ 'ਤੇ ਗੱਲ ਕਰਦੇ ਨੇ, ਜਿਹਨਾਂ ਜੋ ਬਹੁਤ ਵੱਡੇ ਬ੍ਰਾਂਡਸ ਨੇ, ਕਈ ਵਾਰ ਦੱਸਦੇ ਵੀ ਨੇ, ਕੈਨੇਡਾ ਹੋਵੇ ਜਾਂ ਫਿਰ ਯੂਕੇ ਦੇ ਹੋਵੇ ਜਾਂ ਫਿਰ ਭਾਰਤ ਦੇ ਹੋਵੇ, ਵੈਸੇ ਭਾਰਤੀ ਬ੍ਰਾਂਡਸ ਨੂੰ ਬਹੁਤ ਘੱਟ ਤਵੱਜੋ ਦਿੱਤੀ ਜਾਂਦੀ ਹੈ ਗੀਤਾਂ ਦੇ ਵਿਚਕਾਰ। ਗੱਲ ਕੀਤੀ ਜਾਵੇ ਤਾਂ ਬਾਹਰਲੀ ਬ੍ਰਾਂਡਸ ਜਾਂ ਇੰਟਰਨੈਸ਼ਨਲ ਬ੍ਰਾਂਡਸ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ, ਤਾਂ ਲੋਕ ਫਿਰ ਉਸ ਟ੍ਰੈਂਡ ਦੇ ਵਿਚਕਾਰ ਆ ਜਾਂਦੇ ਕਿ ਅਸੀਂ ਵੀ ਖਰੀਦੀਏ, ਫਿਰ ਰੀਲ ਬਣਾਈਏ ਉਨੀ ਟ੍ਰੈਂਡਸ ਦੇ ਵਿਚਕਾਰ, ਉਨੀ ਬ੍ਰਾਂਡਸ ਦੇ ਵਿਚਕਾਰ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿਉਂ, ਪਰ ਆਪਣੇ ਇੰਡੀਆ ਦੇ ਵਿੱਚ ਨਾ, ਜਾਂ ਫਿਰ ਆਪਣਾ ਏਸ਼ੀਆ ਹੀ ਲਗਾ ਲਓ, ਇਹਦੇ ਵਿੱਚ ਦੋ ਥੋੜ੍ਹੇ ਜਿਹੇ ਗਲਤ ਜਿਹੇ ਟਰੈਂਡ ਚੱਲਦੇ ਨੇ ਕਿ ਆਰਟਿਸਟ ਚਾਹੇ ਜਿੰਨਾ ਮਰਜ਼ੀ ਗਰੀਬ ਹੋਵੇ, ਉਹ ਆਪਣੇ ਆਪ ਨੂੰ ਅਮੀਰ ਤੋਂ ਅਮੀਰ ਦਿਖਾਉਣਾ ਚਾਹੁੰਦਾ, ਅਤੇ ਨੇਤਾ ਜਿਹੜੇ ਆਪਣੇ ਲੀਡਰ ਨੇ, ਉਹ ਜਿੰਨੇ ਮਰਜ਼ੀ ਅਮੀਰ ਹੋਣ, ਉਹ ਆਪਣੇ ਆਪ ਨੂੰ ਗਰੀ ਗਰੀਬ ਤੋਂ ਗਰੀਬ ਦਿਖਾਉਣਾ ਚਾਹੁੰਦੇ।
ਹੂੰ
ਵੀ ਇਹ ਕਿਉਂ ਹੈ ਮੈਨੂੰ ਨਹੀਂ ਪਤਾ। ਇਹ ਇਹ ਬਿਜ਼ਨਸ ਦਾ ਤਰੀਕਾ ਹੈ ਜਾਂ ਫਿਰ ਲੋਕਾਂ ਨੂੰ ਆਪਣੇ ਨਾਲ ਕਨੈਕਟ ਕਰਕੇ ਰੱਖਣ ਦਾ ਤਰੀਕਾ ਹੈ ਜਾਂ ਫਿਰ ਉਹਨਾਂ ਨੂੰ ਧੋਖਾ ਦੇਣ ਦਾ ਤਰੀਕਾ ਹੈ ਜਾਂ ਪਤਾ ਨਹੀਂ।
ਮਤਲਬ ਇਸ ਦੇ ਵਿੱਚ ਅ, ਇੱਕ ਇੱਕ ਕਲਾਕਾਰ ਹੈ, ਉਹ ਆਪਣੇ ਆਪ ਨੂੰ ਅਮੀਰ ਦਿਖਾਉਂਦਾ, ਤਾਂ ਮਤਲਬ ਅ, ਉਹ ਤੁਹਾਨੂੰ ਲੱਗਦਾ ਕਿ ਮਤਲਬ ਇਹ ਜੇ ਟ੍ਰੈਂਡ ਨੇ ਦੋਨੋਂ ਹੀ ਗਲਤ ਨੇ, ਇੱਕ ਪੋਲੀਟੀਸ਼ੀਅਨ, ਇੱਕ ਸਿਆਸੀ ਅ, ਧਿਰ ਜਾਂ ਫਿਰ ਇੱਕ ਲੋਕ ਜੇ ਹੈਗੇ ਸਿਆਸੀ ਪੋਲੀਟੀਕਲ ਸਿਆਸਤਦਾਨ, ਉਹ ਆਪਣੇ ਆਪ ਨੂੰ ਇੱਕ ਅ, ਦਿਖਾਉਂਦੇ ਨੇ ਕਿਸੇ ਗਰੀਬ ਨੇ ਤੇ ਬੰਦੇ ਕਨੈਕਟ ਕਰਨਗੇ। ਅਗਰ ਗ- ਗਾਇਕ ਉਹ ਹੀ ਕਰਨਗੇ, ਆਪਣੇ ਆਪ ਨੂੰ ਅਮੀਰ ਦਿਖਾਉਣਗੇ ਤਾਂ ਬੰਦੇ ਕਨੈਕਟ ਕਰਨਗੇ। ਇਹ ਜੇ ਥਾਟ ਪ੍ਰੋਸੈਸ ਹੈ, ਜੇ ਮਾਈਂਡ ਹੈ, ਇਹ ਲੱਗਦਾ ਨਹੀਂ ਕਿ ਮਤਲਬ ਸਹੀ ਨਹੀਂ ਹੈਗਾ, ਕਿਤੇ ਨਾ ਕਿਤੇ ਗਲਤ ਹੈਗਾ?
ਦੇਖੋ, ਚਾਹੇ ਚਾਹੇ ਕਲਾਕਾਰ ਹੋਵੇ ਚਾਹੇ ਲੀਡਰ ਹੋਣ, ਹੈ ਤਾਂ ਉਹ ਲੋਕਾਂ 'ਚੋਂ ਹੀ ਆਏ ਹੋਏ ਨੇ, ਤਾਂ ਹੈ ਤਾਂ ਉਹ ਵੀ ਲੋਕ ਹੀ ਨੇ, ਬਸ ਇਹ ਉਹਨਾਂ ਦੇ ਬਿਜ਼ਨਸ ਦੇ ਤਰੀਕੇ ਨੇ। ਮੈਂ ਮੈਂ ਹੁਣ ਦੁਨੀਆ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਪਰਸੀਵ ਕਰਨ ਲੱਗ ਗਿਆ। ਪਹਿਲਾਂ ਮੈਂ ਹੋਰ ਤਰੀਕੇ ਨਾਲ ਸੋਚਦਾ ਸੀ, ਹੁਣ ਮੈਨੂੰ ਲੱਗਦਾ ਕਿ ਦੇਖੋ, ਜੇ ਆਪਾਂ ਕੋਈ ਮੰਤਰੀ ਜਿਤਾਇਆ, ਉਹ ਤੋਂ ਆਪਾਂ ਨੇ ਦਾਰੂ ਲਈ ਹੈ, ਉਹ ਤੋਂ ਆਪਾਂ ਪੈਸੇ ਲਏ ਹੋਣ, ਜਦੋਂ ਉਹਨੇ ਇੰਨਾ ਪੈਸਾ ਲਾ ਕੇ ਆਪਣੀ ਸੀਟ ਹਾਸਲ ਕਰੀ ਹੈ, ਤਾਂ ਤੁਸੀਂ ਇਹ ਉਮੀਦ ਨਾ ਕਰੋ ਉਹ ਤੋਂ ਕਿ ਉਹ ਤੁਹਾਡੇ ਕੰਮ ਕਰੂਗਾ। ਉਹ ਪਹਿਲਾਂ ਆਪਣਾ ਪੈਸਾ ਰਿਕਵਰ ਕਰੂਗਾ। ਇਹ ਸਾਰੇ ਬਿਜ਼ਨਸਮੈਨ ਨੇ, ਇਹਨਾਂ 'ਚੋਂ ਕੋਈ ਵੀ ਕਹਿ ਦਿੰਦੇ ਨੇ ਵੀ ਅਸੀਂ ਸੇਵਾ ਦਾ ਮੌਕਾ ਮਿਲਿਆ, ਅਸੀਂ ਸੇਵਾ ਕਰਾਂਗੇ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ ਅਤੇ ਪਰ ਨਹੀਂ ਕਰਦਾ ਕੋਈ। ਤਾਂ ਉਵੇਂ ਹੀ ਮੈਂ ਆਰਟਿਸਟਾਂ ਨੂੰ ਵੀ ਬੁਰੇ ਨਹੀਂ ਕਹਿ ਸਕਦਾ ਕਿ ਉਹ ਬ੍ਰਾਂਡਸ ਦੀ ਗੱਲ ਕਰਦੇ ਨੇ, ਆਪਣੇ ਆਪ ਨੂੰ ਅਮੀਰ ਦਿਖਾਉਂਦੇ ਨੇ। ਜਿੰਨਾ ਉਹ ਆਪਣੇ ਆਪ ਨੂੰ ਰਿਚ ਦਿਖਾਉਣਗੇ, ਜਿੰਨਾ ਉਹ ਦਿਖਾਉਣਗੇ ਕਿ ਸਾਡਾ ਸਰਦਾ ਹੈ, ਤਾਂ ਉਨਾ ਉਹ ਗਾਣਾ ਮਹਿੰਗਾ ਵੇਚ ਸਕਦੇ ਨੇ ਆਪਣਾ, ਉਨਾ ਉਹ ਆਪਣਾ ਸ਼ੋਅ ਮਹਿੰਗਾ ਵੇਚ ਸਕਦੇ ਨੇ।
ਅੱਛਾ, ਤੁਸੀਂ ਅ, ਅ, ਕਿਉਂਕਿ ਇਹ ਗੱਲ ਕੀਤੀ, ਕੋਈ ਵੀ ਸਿਆਸਤਦਾਨ ਜਿੱਤਦਾ ਹੈ, ਸਭ ਤੋਂ ਪਹਿਲਾਂ ਰਿਕਵਰੀ ਪੂਰੀ ਕਰਦਾ ਹੈ। ਲੋਕ ਸਭਾ ਇਲੈਕਸ਼ਨਸ ਆਉਣ ਵਾਲੇ ਨੇ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਰਨਾ ਚਾਹੀਦਾ?
ਕੋਈ ਨਹੀਂ, ਮੈਨੂੰ ਮੈਨੂੰ ਪੋਲੀਟਿਕਸ ਦੀ ਨੌਲੇਜ ਬਹੁਤ ਘੱਟ ਹੈ ਜੀ, ਤਾਂ ਕਰਕੇ ਮੈਂ ਨਹੀਂ ਬੋਲਦਾ ਹੁੰਦਾ ਇਹ ਚੀਜ਼।
ਵੋਟ ਪਾਉਣ ਜਾਓ ਫਿਰ ਹੁਣ, ਉਹ ਤਾਂ ਕਹੋਗੇ ਤੁਸੀਂ?
ਮੈਂ ਮੈਂ ਨਹੀਂ ਪਾਉਂਦਾ ਵੋਟ। ਮੈਂ ਮੈਂ ਹੁਣ ਤੋਂ ਚਾਰ ਸਾਲ ਪਹਿਲਾਂ ਜਿਹੜੀ ਵੋਟ ਪਾਈ, ਚਾਰ ਪਤਾ ਨਹੀਂ ਪੰਜ ਸਾਲ ਪਹਿਲਾਂ, ਮੇਰੀ ਨਨ ਆਫ the above ਨੂੰ ਹੁੰਦੀ ਹੈ। ਮੈਂ ਮੈਨੂੰ ਨਹੀਂ ਪਸੰਦ ਕੋਈ ਵੀ ਲੀਡਰ, ਕੋਈ ਲੀਡਰ ਮੈਨੂੰ, ਮੈਂ ਕਿਸੇ ਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਬਿਜ਼ਨਸਮੈਨ ਨੇ ਸਾਰੇ, ਸਭ ਨੇ ਆਪਣੇ ਘਾਟੇ ਪੂਰੇ ਕਰਨੇ ਆ, ਤਾਂ ਮੈਂ ਸਪੋਰਟ ਹੀ ਨਹੀਂ ਕਰਦਾ ਕਿਸੇ ਨੂੰ।
ਅੱਛਾ, ਜਾਣ ਤੋਂ ਪਹਿਲਾਂ ਇੱਕ ਸਵਾਲ ਹੈਗਾ, ਆਉਣ ਵਾਲੇ ਸਮਾਂ ਦੇ ਵਿਚਕਾਰ ਜਦ ਆਪਾਂ ਗੱਲ ਕਰਦੇ ਇੱਕ ਫਿਊਚਰ ਦੇ ਵਾਸਤੇ ਕੀ ਮਿੜ ਕੇ ਰੱਖਿਆ ਹੈ ਕਿ ਕਾਕੇ ਨੇ ਇਹ ਕਰਨਾ ਹੈ ਤੇ ਇਹ ਹੁਣ ਕਰਕੇ ਰਹਿਣਾ ਹੈ?
ਜੋ ਮੈਂ ਆਪਣੇ ਟਾਰਗੇਟਸ ਸੈੱਟ ਰੱਖਦਾ, ਬਣਾ ਕੇ ਰੱਖਦਾ, ਉਹ ਮੈਂ ਉਹਨਾਂ ਨੂੰ ਜਦ ਤੱਕ ਪੂਰੇ ਨਹੀਂ ਹੁੰਦੇ ਮੈਂ ਸ਼ੇਅਰ ਨਹੀਂ ਕਰਦਾ ਹੁੰਦਾ। ਇਹ ਮੈਂ ਆਪਣਾ ਅਸੂਲ ਬਣਾਇਆ।
ਅੱਛਾ, ਮਤਲਬ ਮਨ ਦੇ ਵਿੱਚ ਧਾਰ ਕੇ ਰੱਖਿਆ ਹੋਇਆ।
ਹਾਂਜੀ, ਮਨ 'ਚ ਰੱਖਣੇ ਚਾਹੀਦੇ ਆ, ਮੰਮੀ ਨੇ ਸਿਖਾਇਆ।
ਬਹੁਤ ਵਧੀਆ ਲੱਗੇ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅ, ਕਾਕਾ ਜੀ ਫਿਲਮ ਦੇਖਣ ਪਹੁੰਚੇ ਨੇ ਤੇ ਪ੍ਰੀਮੀਅਰ ਦੇ ਵਿਚਕਾਰ ਫਿਲਮ ਦੇਖ ਕੇ ਬਾਅਦ ਦੱਸਣਗੇ ਫਿਲਮ ਕਿਸ ਤਰ੍ਹਾਂ ਦੀ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਨਵਾਨ, dainiksavera ਟੀਵੀ।